ਉਹਨਾਂ ਦੀ ਹਾਜ਼ਰੀ 'ਚ ਖੜੇ ਹੋ ਕੇ ਜ਼ਬਰ ਜਨਾਹ ਕਰਕੇ ਪੰਜਾਬ ਸਰਕਾਰ ਵੱਲੋਂ ਉਹ ਸਾਡੇ ਸਤਿਗੁਰੂ ਜਗ੍ਹਾ ਜਿਹੜੀ ਸੀਗੀ ਸਤਿਗੁਰਾਂ ਦੀ, ਉਹਨੂੰ ਤਹਿਸ ਨਹਿਸ ਕੀਤਾ ਗਿਆ, ਨੀਹਾਂ ਨੂੰ ਡਿਮੋਲਿਸ਼ ਕੀਤਾ ਗਿਆ।
ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਇਹ ਸਰਕਾਰ ਖੋਹ ਰਹੀ ਆ।
ਉਹ ਸਿਰਫ ਉਹਨਾਂ ਲੋਕਾਂ ਦੇ ਘਰ ਡਿਮੋਲਿਸ਼ ਕੀਤੇ ਗਏ, ਢਾਏ ਗਏ ਆ, ਜਿਹੜੇ ਲੋਕ 1 ਗ੍ਰਾਮ, 2 ਗ੍ਰਾਮ ਨਸ਼ੇ ਪੀ ਕੇ ਆਦੀ ਸਨ। ਐਜੂਕੇਸ਼ਨ ਦਾ ਜਿਹੜਾ ਮੁੱਦਾ ਹੈਗਾ, 2009 ਦੇ ਵਿੱਚ ਕੇਂਦਰ ਸਰਕਾਰ ਵੱਲੋਂ 25% ਰਾਖਵਾਂਕਰਨ ਸੀ, ਉਹ ਵੀ ਪੰਜਾਬ ਸਰਕਾਰ ਨੇ ਹਜੇ ਤੱਕ ਲਾਗੂ ਨਹੀਂ ਕੀਤਾ। ਕਾਰਤਿਕ ਬੱਗਣ ਸਾਡੇ ਸਮਾਜ ਦਾ, ਦਲਿਤ ਸਮਾਜ ਦਾ, ਵਾਲਮੀਕ ਸਮਾਜ ਦਾ ਲੜਕਾ ਜਿਹੜਾ ਸ਼ਰੇਆਮ ਗੋਲੀਆਂ ਨਾਲ ਮਾਰਿਆ।
ਡਿਸਟ੍ਰਿਕਟ ਗੁਰਦਾਸਪੁਰ ਬਟਾਲੇ ਦੀ ਤਹਿਸੀਲ ਦੇ ਅੰਦਰ ਸਤਿਗੁਰ ਕਬੀਰ ਮਹਾਰਾਜ ਦਾ ਧਰਮ ਸਥਾਨ ਨੂੰ ਢਾਇਆ ਗਿਆ।
ਉਹ ਸਰਕਾਰ ਦੇ ਵਿੱਚ ਬੈਠੇ ਆ, ਸਰਕਾਰ ਦੀ ਸਹਿਮਤੀ ਔਰ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਅੰਦਰ ਨਸ਼ਾ ਵਿਕ ਰਿਹਾ।
ਔਰ ਐਸਡੀਐਮ ਫਿਲੌਰ, ਇਹਨਾਂ ਦੀ ਸ਼ਹਿ ਤੇ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਢਾਇਆ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਲੁਧਿਆਣੇ ਦੇ ਭਾਰਤ ਨਗਰ ਚੌਕ ਤੇ, ਜਿੱਥੇ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਨੀਲੀਆਂ ਝੰਡੀਆਂ ਫੜੀਆਂ ਹੋਈਆਂ ਨੇ। ਬਸਪਾ ਦੇ ਜਿਹੜੇ ਕਾਰਜਕਰਤਾ ਨੇ ਸੜਕਾਂ ਤੇ ਉਤਰੇ ਨੇ। ਗੱਲਬਾਤ ਕੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਰ, ਅੱਜ ਸੜਕਾਂ ਤੇ ਉਤਰੇ ਹੋ, ਨਾਅਰੇਬਾਜ਼ੀ ਕਰ ਰਹੇ ਹੋ ਸਰਕਾਰ ਖਿਲਾਫ, ਕਾਰਨ ਕੀ ਹੈ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ Ludhiana. ਪਿਛਲੇ ਦਿਨੀ ਪਿੰਡ ਧੁਲੇਤਾ ਗੁਰਾਇਆਂ ਦੇ ਨਾਲ, ਹਲਕਾ ਫਿਲੌਰ, ਜ਼ਿਲ੍ਹਾ ਜਲੰਧਰ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮੰਦਿਰ ਦੀ ਜੋ ਜਗ੍ਹਾ ਸੀ, ਉਸ ਜਗ੍ਹਾ ਨੂੰ ਪਿੰਡ ਦੀ ਪੰਚਾਇਤ ਵੱਲੋਂ ਔਰ ਮੈਂਬਰਾਂ ਵੱਲੋਂ ਮਤਾ ਪਾ ਕੇ ਕਮਿਊਨਿਟੀ ਹਾਲ ਵਾਸਤੇ ਉਹ ਜਗ੍ਹਾ ਅਪ੍ਰੈਲ ਦੇ ਮਹੀਨੇ 2025 ਦੇ ਵਿੱਚ ਮਨਜ਼ੂਰੀ ਦਿੱਤੀ ਗਈ ਸੀ। ਉਸੇ ਮਨਜ਼ੂਰੀ ਨੂੰ ਬੀਡੀਓ ਸਾਹਿਬ ਵੱਲੋਂ ਵੀ ਪਾਸ ਕੀਤਾ ਗਿਆ ਔਰ ਬੀਡੀਓ ਸਾਹਿਬ ਵੱਲੋਂ ਪਾਸ ਕਰਨ ਤੋਂ ਬਾਅਦ ਪਿਛਲੇ ਕੁਝ ਦਿਨੀ ਪਹਿਲਾਂ ਉਸੇ ਪੰਚਾਇਤ ਦੀ ਸ਼ਹਿ ਨਾਲ, ਮੌਜੂਦਾ ਸਰਕਾਰ ਨਾਲ ਔਰ ਕਈ ਸੈਂਕੜੇ ਜਿਹੜੇ ਸੀਗੇ ਪੰਜਾਬ ਸਰਕਾਰ ਦੇ ਮੁਲਾਜ਼ਮ ਜਿਹੜੇ ਸੀ, ਉਹਨਾਂ ਦੀ ਹਾਜ਼ਰੀ 'ਚ ਖੜੇ ਹੋ ਕੇ ਜ਼ਬਰ ਜਨਾਹ ਕਰਕੇ ਪੰਜਾਬ ਸਰਕਾਰ ਵੱਲੋਂ ਉਹ ਸਾਡੇ ਸਤਿਗੁਰੂ ਜਗ੍ਹਾ ਜਿਹੜੀ ਸੀਗੀ ਸਤਿਗੁਰਾਂ ਦੀ, ਉਹਨੂੰ ਤਹਿਸ ਨਹਿਸ ਕੀਤਾ ਗਿਆ, ਨੀਹਾਂ ਨੂੰ ਡਿਮੋਲਿਸ਼ ਕੀਤਾ ਗਿਆ। ਇਸ ਕਰਕੇ ਉਸ ਵਿਰੋਧ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੱਲੋਂ ਪੰਜਾਬ ਦੇ ਅੰਦਰ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਹਰ ਰੋਜ਼ ਨਸ਼ਿਆਂ ਦੇ ਨਾਲ ਮਾਵਾਂ ਦੇ ਪੁੱਤ ਮਰ ਰਹੇ ਨੇ, ਨਸ਼ਿਆਂ ਦਾ ਪੰਜਾਬ ਦੇ ਅੰਦਰ ਦਰਿਆ ਵਹਿ ਰਿਹਾ, ਪੰਜਾਬ ਸਰਕਾਰ ਨਸ਼ਿਆਂ ਤੇ ਫੇਲੀਅਰ ਆ।
ਸਰਕਾਰ ਨੇ ਤਾਂ ਬਹੁਤ ਚੰਗੀ ਮੁਹਿੰਮ ਵੀ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਡੈਮੋਲਿਸ਼ ਵੀ ਕਰਦੇ ਹੋ।
ਸ਼ਬਦਾਂ ਦੇ ਅੰਦਰ ਜਿਹੜੀ ਆ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਸੀਗੀ ਮੁਹਿੰਮ, ਯੁੱਧ ਨਸ਼ਿਆਂ ਵਿਰੁੱਧ, ਉਹ ਸਿਰਫ ਉਹਨਾਂ ਲੋਕਾਂ ਦੇ ਘਰ ਡਿਮੋਲਿਸ਼ ਕੀਤੇ ਗਏ, ਢਾਏ ਗਏ ਆ, ਜਿਹੜੇ ਲੋਕ 1 ਗ੍ਰਾਮ, 2 ਗ੍ਰਾਮ ਨਸ਼ੇ ਪੀ ਕੇ ਆਦੀ ਸਨ, ਜਿਹੜੇ ਨਸ਼ਾ ਤਸਕਰ ਆ, ਉਹ ਤਾਂ ਅੱਜ ਵੀ ਸ਼ਰੇਆਮ ਖੁੱਲ੍ਹਾ ਘੁੰਮ ਰਹੇ ਆ, ਕਿਉਂਕਿ ਸਰਕਾਰ ਔਰ ਜਿਹੜਾ ਐਡਮਿਨਿਸਟ੍ਰੇਸ਼ਨ, ਜੋ ਸਾਡੀ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਹਜੇ ਤੱਕ ਟੁੱਟਿਆ ਨਹੀਂ। ਨਾ ਟੁੱਟਣ ਕਰਕੇ ਅੱਜ
ਬਹੁਤ ਵੱਡੀ ਗੱਲ ਕਹਿ ਰਹੇ ਹੋ ਸਰ ਕਿ ਸਿਰਫ ਛੋਟੇ ਜਿਹੜੇ ਪੈਡਲਰਸ ਨੇ ਉਹਨਾਂ ਨੂੰ ਨਿਸ਼ਾਨੇ ਬਣਾਏ ਜਾ ਰਹੇ। ਸਿੱਧਾ ਸਿੱਧਾ ਤੁਸੀਂ ਇਹੀ ਗੱਲ ਆਖ ਰਹੇ ਹੋ ਕਿ ਵੱਡੇ ਜਿਹੜੇ ਮਗਰਮੱਛ ਨੇ ਉਹ ਕਿਤੇ ਨਾ ਕਿਤੇ ਗ੍ਰਿਫਤ ਤੋਂ ਬਾਹਰ ਨੇ।
ਅੱਜ ਵੀ ਜਿਹੜੇ ਵੱਡੇ ਮਗਰਮੱਛ ਆ ਉਹ ਸਰਕਾਰ ਦੇ ਵਿੱਚ ਬੈਠੇ ਆ। ਸਰਕਾਰ ਦੀ ਸਹਿਮਤੀ ਔਰ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਅੰਦਰ ਨਸ਼ਾ ਵਿਕ ਰਿਹਾ। ਅਸੀਂ ਇਹ ਗੱਲ ਨੂੰ ਸਪਸ਼ਟ ਕਹਿੰਦੇ ਆ। ਉਹਨਾਂ ਲੋਕਾਂ ਦੇ ਪਿਛਲੇ ਦਿਨੀਂ ਘਰ ਢਾਹ ਕੇ ਇੱਕ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਜਿਹੜੇ ਨਸ਼ਾ ਖਾਂਦੇ ਸਨ। 1 ਗ੍ਰਾਮ, ਅੱਧਾ ਗ੍ਰਾਮ ਲੋਕ ਖਾਂਦੇ ਆ, ਜਿਹੜੇ ਬੱਚੇ ਆਦੀ ਹੋ ਚੁੱਕੇ ਆ। ਪੰਜਾਬ ਦੇ ਅੰਦਰ ਜੇ ਨਸ਼ਾ ਖਤਮ ਕਰਨਾ ਤਾਂ ਇਸ ਨੈਟਵਰਕ ਨੂੰ ਤੋੜਨਾ ਪਊਗਾ। ਇਸੇ ਨੈਟਵਰਕ ਨੂੰ ਤੋੜਨ ਵਾਸਤੇ ਸੂਬੇ ਦੇ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਗਈ ਆ। ਉਸ ਮੁਹਿੰਮ ਦਾ ਹਿੱਸਾ ਬਣਨ ਵਾਸਤੇ ਸਮੂਹ ਪੰਜਾਬੀਆਂ ਨੂੰ ਅਪੀਲ ਕੀਤੀ ਜਾ ਰਹੀ ਕਿ ਇਸ ਮੁਹਿੰਮ ਦਾ ਹਿੱਸਾ ਬਣੋ ਤਾਂ ਕਿ ਇਸ ਨਸ਼ਿਆਂ ਦੇ ਦਰਿਆ ਨੂੰ ਤੋੜਿਆ ਜਾ ਸਕੇ। ਔਰ ਜੋ ਐਜੂਕੇਸ਼ਨ ਦੇ ਮਾਮਲੇ 'ਚ ਪੰਜਾਬ ਸਰਕਾਰ ਫੇਲੀਅਰ ਆ, ਐਜੂਕੇਸ਼ਨ ਦਾ ਜਿਹੜਾ ਮੁੱਦਾ ਹੈਗਾ, 2009 ਦੇ ਵਿੱਚ ਕੇਂਦਰ ਸਰਕਾਰ ਵੱਲੋਂ 25% ਰਾਖਵਾਂਕਰਨ ਸੀ, ਉਹ ਵੀ ਪੰਜਾਬ ਸਰਕਾਰ ਨੇ ਹਜੇ ਤੱਕ ਲਾਗੂ ਨਹੀਂ ਕੀਤਾ। ਨਸ਼ਿਆਂ ਤੇ ਉਹਦਾ ਕਾਰਨ ਮਾਨਸਿਕਤਾ ਮਾੜੀ ਆ। ਮਾੜੀ ਮਾਨਸਿਕਤਾ, ਜਦੋਂ ਵੀ ਟਾਰਗੇਟ ਕੀਤਾ ਜਾਂਦਾ, ਐਸਸੀ ਸਮਾਜ ਨੂੰ ਕੀਤਾ ਜਾਂਦਾ। ਚਾਰ ਪੰਜ ਚਾਰ ਬਿਲਕੁਲ, ਮੈਂ ਕਹਿੰਦਾ ਇਹ ਗੱਲ ਨੂੰ ਦਾਅਵੇ ਨਾਲ ਕਹਿੰਦਾ, ਡੰਕੇ ਦੇ ਜ਼ੋਰ ਨਾਲ ਕਹਿੰਦਾ।
ਕਹਿ ਸਕਦੇ ਹੋ ਕਿ ਵਿਤਕਰਾ ਕੀਤਾ ਜਾ
ਪਿਛਲੇ ਅੱਜ ਤੋਂ 5 ਦਿਨ ਪਹਿਲਾਂ ਕਾਰਤਿਕ ਬੱਗਣ, ਸਾਡੇ ਸਮਾਜ ਦਾ, ਦਲਿਤ ਸਮਾਜ ਦਾ, ਵਾਲਮੀਕ ਸਮਾਜ ਦਾ ਲੜਕਾ ਜਿਹੜਾ ਸ਼ਰੇਆਮ ਗੋਲੀਆਂ ਨਾਲ ਮਾਰਿਆ। ਲਾ ਐਂਡ ਆਰਡਰ ਕਿੱਥੇ ਆ? ਸਾਡੇ ਹੀ ਸਮਾਜ ਨੂੰ ਟਾਰਗੇਟ ਕਰਨਾ। ਰਾਜਸਥਾਨ ਦੇ ਅੰਦਰ ਇੰਦਰ ਮੇਘਵਾਲ, 9 ਸਾਲ ਦਾ ਬੱਚਾ, ਉਹਨੂੰ ਚਪੇੜਾਂ ਮਾਰ, ਘੜੇ ਨੂੰ ਸਿਰਫ ਹੱਥ ਲਾਇਆ, ਉਹਨੂੰ ਮਾਰ ਦਿੱਤਾ ਗਿਆ। ਮਨੀਸ਼ਾ ਵਾਲਮੀਕੀ ਯੂਪੀ ਦੇ ਅੰਦਰ ਰਾਤ ਨੂੰ ਉਹਨੂੰ ਬਲਾਤਕਾਰ ਕੀਤਾ ਔਰ ਰਾਤ ਦੀ ਰਾਤ ਨੂੰ 1:30 ਵਜੇ ਉਹਦਾ ਜਿਹੜਾ ਸੰਸਕਾਰ ਕੀਤਾ ਗਿਆ। ਇਹ ਕਿਆ ਸੰਸਕ੍ਰਿਤੀ ਹੈ ਹਿੰਦੁਸਤਾਨ ਦੀ, ਭਾਰਤ ਦੀ? ਇਸ ਕਰਕੇ ਸਾਡੇ ਹੀ ਸਮਾਜ ਨੂੰ ਜਿਹੜਾ ਹਰ ਜਗ੍ਹਾ ਤੇ ਟਾਰਗੇਟ ਕੀਤਾ ਜਾਂਦਾ। ਅਸੀਂ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਦੀ ਘੋਰ ਨਿੰਦਾ ਕਰਦੇ ਹਾਂ ਔਰ ਪੂਰੀ ਪੰਜਾਬੀਅਤ ਨੂੰ ਅਸੀਂ ਅਪੀਲ ਔਰ ਬੇਨਤੀ ਕਰਦੇ ਹਾਂ ਕਿ ਪੰਜਾਬ ਸੰਭਾਲੋ ਮੁਹਿੰਮ ਦਾ ਆਓ ਹਿੱਸਾ ਬਣ ਕੇ ਇਸ ਪੰਜਾਬ ਨੂੰ ਨਸ਼ਿਆਂ ਦੇ ਦਰਿਆ ਤੋਂ ਬਚਾਉਣ ਦਾ ਆਪਾਂ ਯਤਨ ਕਰੀਏ। ਜੈ ਭੀਮ, ਜੈ ਭਾਰਤ।
ਜੀ ਸਰ, ਤੁਸੀਂ ਕੀ ਕਹਿਣਾ?
ਮੈਂ ਬਲਵਿੰਦਰ ਸਿੰਘ ਬਿੱਟਾ, ਸਟੇਟ ਜਨਸ਼ਕਤੀ ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਦਾ ਜਿਹੜਾ ਅਸੀਂ ਮੰਗ ਪੱਤਰ ਦੇ ਰਹੇ ਹਾਂ, ਸਭ ਤੋਂ ਪੰਜਾਬ, ਕਿਉਂਕਿ ਪੰਜਾਬ ਦਾ ਲਾ ਐਂਡ ਆਰਡਰ ਆਪਾਂ ਤੁਸੀਂ ਦੇਖਦੇ ਹੀ ਆ ਮੀਡੀਆ ਦੇ ਵਿੱਚ, ਤੁਹਾਡੇ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਆਪਾਂ ਰੋਜ਼ ਦੇਖਦੇ ਹਾਂ, ਆਪਾਂ ਰੋਜ਼ ਦੇਖਦੇ ਹਾਂ, ਕਿਉਂਕਿ ਜਿਹੜਾ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਦੀ ਹੁਣ ਧਾਰਮਿਕ ਸਥਾਨਾਂ ਤੇ ਵੀ ਗੁੰਡਾਗਰਦੀ ਚੱਲਣ ਲੱਗ ਪਈ। ਇਹ ਤਾਨਾਸ਼ਾਹੀ ਨਹੀਂ, ਇਹ ਤਾਂ ਹਿਟਲਰ ਦੇ ਰਾਜ ਨਾਲੋਂ ਵੀ ਵੱਧ ਕੇ ਕਰ ਰਿਹਾ ਹੈ। ਔਰ ਪੰਜਾਬ ਦੇ ਲੋਕਾਂ ਨੇ ਕਿਹਾ ਸੀ ਬਦਲਾਅ ਚਾਹੀਦਾ, ਪਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਸੀ ਪਤਾ ਵੀ ਇੱਕ ਕਮੇਡੀਅਨ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਪੰਜਾਬ ਦਾ ਘਾਣ ਕਰਾ ਦੇਣਾ। ਲੇਕਿਨ ਹੁਣ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜਿਹੜਾ ਅਸੀਂ ਮੰਗ ਪੱਤਰ ਦੇ ਰਹੇ ਹਾਂ ਮਾਨਯੋਗ ਡੀਸੀ ਸਾਹਿਬ ਦੇ ਰਾਹੀਂ ਮਾਨਯੋਗ ਗਵਰਨਰ ਨੂੰ ਇਹ ਮੰਗ ਪੱਤਰ ਦੇ ਰਹੇ ਹਾਂ। ਇਹ ਮੰਗ ਪੱਤਰ ਹੈ ਜਿਹੜਾ ਕਿਉਂਕਿ
ਮੰਗ ਪੱਤਰ ਦੇ ਵਿੱਚ ਲਿਖਿਆ ਕੀ ਹੈ, ਕੀ ਮੰਗਾਂ ਨੇ ਤੁਹਾਡੀਆਂ?
ਸਾਡੀ ਮੰਗ ਸਭ ਤੋਂ ਪਹਿਲੀ ਇਹ ਆ ਵੀ ਬਟਾਲੇ ਦੇ ਅੰਦਰ, ਡਿਸਟ੍ਰਿਕਟ ਗੁਰਦਾਸਪੁਰ ਬਟਾਲੇ ਦੀ ਤਹਿਸੀਲ ਦੇ ਅੰਦਰ ਸਤਿਗੁਰ ਕਬੀਰ ਮਹਾਰਾਜ ਦਾ ਧਰਮ ਸਥਾਨ ਨੂੰ ਢਾਇਆ ਗਿਆ, ਜਦ ਕਿ ਧਾਰਮਿਕ ਸਥਾਨ ਆ ਉਹ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਪੰਜਾਬ ਸਰਕਾਰ ਦੀ ਗੁੰਡਾਗਰਦੀ ਨਾਲ। ਉਸ ਤੋਂ ਬਾਅਦ ਆਪਾਂ ਇਹਨੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਆ, ਜਿੱਥੇ ਬਹੁਜਨ ਸਮਾਜ ਦੇ ਲੋਕਾਂ ਦੀ ਆਸਥਾ ਹੈ, ਸਤਿਗੁਰੂ ਰਵਿਦਾਸ ਚਰਨ ਛੋਹ ਧਰਤੀ ਖੁਰਾਲਗੜ੍ਹ ਸਾਹਿਬ, ਉੱਥੇ ਪੰਜਾਬ ਸਰਕਾਰ ਨੇ ਤਿੰਨ ਠੇਕੇ ਖੋਲ੍ਹੇ ਆ ਸ਼ਰਾਬ ਦੇ ਉਹਨਾਂ ਉਸ ਸਥਾਨ ਦੀ ਹਦੂਦ ਦੇ ਅੰਦਰ, ਔਰ 30 ਜਿਹੜੀਆਂ ਬ੍ਰਾਂਚਾਂ ਆ, ਜਿਹੜੀਆਂ ਅਨਲੀਗਲ ਹੈ, ਉਹ ਖੋਲ੍ਹੀਆਂ ਹੋਈਆਂ। ਸਰਕਾਰ ਕਹਿੰਦੀ ਨਸ਼ਿਆਂ ਦੇ ਵਿਰੁੱਧ, ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਉੱਥੇ ਵੀ ਸ਼ਰਾਬ ਦੇ ਠੇਕੇ, ਜਦ ਕਿ ਉਸ ਪਿੰਡ ਦੀ ਖੁਰਾਲਗੜ੍ਹ ਸਾਹਿਬ ਦੀ ਜੇ ਆਬਾਦੀ ਦੱਸੀਏ, ਮਸੀਂ 500 ਤੋਂ ਵੀ ਘਰ ਘੱਟ ਵਾ, 500 ਤੋਂ ਵੀ ਘਰ ਘੱਟ ਵਾ ਉੱਥੇ। ਉੱਥੇ ਤਿੰਨ ਔਰ 30 ਬ੍ਰਾਂਚਾਂ, ਇਹਦਾ ਇਹ ਨਏ ਨੇਰ ਆ ਨਾ, ਤਿੰਨ ਹਿਮਾਚਲ ਵਾਲਿਆਂ ਨੇ ਖੋਲ੍ਹ ਦਿੱਤੇ। ਇਸ ਕਰਕੇ ਅਸੀਂ ਇਹ ਸਰਕਾਰ ਤੋਂ, ਰਾਜਪਾਲ ਸਾਹਿਬ ਤੋਂ ਮੰਗ ਕੀਤੀ ਆ ਵੀ ਇੱਕ ਤਾਂ ਤੁਰੰਤ ਉੱਥੋਂ ਠੇਕੇ ਉਠਾਏ ਜਾਣ, ਇੱਕ ਜਿਹੜਾ ਪਿਛਲੇ ਦਿਨੀਂ ਇੱਕ ਹਫ਼ਤਾ, ਜਿਹੜੇ ਪਿਛਲੇ ਦਿਨੀਂ ਤੇ ਧੁਲੇਤੇ ਦੇ ਅੰਦਰ ਜਿਹੜਾ ਉਹਨਾਂ ਨੇ ਗੁਰੂ ਘਰ ਦੀ ਪੰਚਾਇਤ ਨੇ ਮਤਾ ਪਾਸ ਕਰਕੇ ਦਿੱਤਾ, ਡੀਡੀਪੀਓ ਸਰਕਾਰ ਦਾ ਨੁਮਾਇੰਦਾ ਔਰ ਐਸਡੀਐਮ ਫਿਲੌਰ, ਇਹਨਾਂ ਦੀ ਸ਼ਹਿ ਤੇ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਢਾਇਆ ਗਿਆ, ਜਦ ਕਿ ਉੱਥੇ ਆਦਿ ਗੁਰੂ ਗ੍ਰੰਥ ਸਾਹਿਬ ਵੀ ਪਏ ਆ। ਇਹ ਹੁਣ ਧਾਰਮਿਕ ਅਸਥਾਨਾਂ ਵੱਲ ਹੋ ਗਏ ਔਰ ਪੰਜਾਬ ਦੇ ਅੰਦਰ ਲਾ ਐਂਡ ਆਰਡਰ ਦੀ ਸਮੱਸਿਆ ਤੁਸੀਂ ਦੇਖ ਰਹੇ ਆ। ਔਰ ਪਿਛਲੇ ਦਿਨੀਂ, ਪਿਛਲੇ ਸ਼ਨੀਵਾਰ, ਕੱਲ੍ਹ ਨੂੰ ਹਫਤਾ ਹੋ ਜਾਣਾ, ਇੱਕ ਹੋਣਹਾਰ ਵਾਲਮੀਕ ਭਾਈਚਾਰੇ ਦਾ ਲੜਕਾ ਜਿਹਦੇ 3 ਲੱਖ ਤੋਂ ਵੀ ਵੱਧ ਫੋਲੋਵਰ ਸੀਗੇ ਇੰਸਟਾਗ੍ਰਾਮ ਤੇ, ਔਰ ਨੈਸ਼ਨਲ ਬਾਸਕਟਬਾਲ ਦਾ ਖਿਡਾਰੀ ਸੀ, ਉਹਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ। ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਦੀ ਉਹ ਨਹੀਂ ਦੱਸੀ।
ਪ੍ਰਸ਼ਾਸਨ ਦਾ ਬਿਆਨ ਜ਼ਰੂਰ ਆ ਗਿਆ ਹੈ ਕਿ ਉਹਨਾਂ ਨੇ ਆਇਡੈਂਟੀਫਾਈ ਕਰ ਲਏ ਹੋਏ ਆ।
ਆਇਡੈਂਟੀਫਾਈਡ ਕਰ ਲਿਆ, ਹੱਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਗੁੰਡਿਆਂ ਦੀ। ਇਹ ਕਿਹਦੀ ਸ਼ਹਿ ਆ? ਸਰਕਾਰ ਦੀ, ਕਿਉਂਕਿ ਸਭ ਤੋਂ ਵੱਡਾ ਜੇ ਪੰਜਾਬ ਦੇ ਅੰਦਰ ਗੁੰਡਾ ਆ, ਗੁੰਡਾ ਸਰਕਾਰ ਆ, ਉਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸਿੱਧ ਹੋਈ ਆ।
ਸਰ, ਹੁਣ ਮੰਗ ਪੱਤਰ ਦੇਣ ਚੱਲੇ ਹੋ, ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨੇ, ਕਾਰਵਾਈ ਨਹੀਂ ਹੁੰਦੀ ਹੈ, ਫਿਰ ਅਗਲਾ ਸਟੈਪ ਕੀ ਹੋਣ ਵਾਲਾ ਹੈ?
ਸਾਡੇ ਸੂਬੇ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜਿਨ੍ਹਾਂ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਗਈ ਆ, ਜੇਕਰ ਇਹਨਾਂ ਮੰਗਾਂ ਤੇ ਕੋਈ ਗੌਰ ਪੰਜਾਬ ਸਰਕਾਰ ਵੱਲੋਂ ਨਹੀਂ ਕੀਤੀ ਜਾਂਦੀ ਤਾਂ ਇਸ ਮੁਹਿੰਮ ਦੇ ਤਹਿਤ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਜੇ ਰੋਡਾਂ ਤੇ ਆਉਣਾ ਪਿਆ ਤੇ ਰੋਡਾਂ ਤੇ ਆਵਾਂਗੇ, ਜੇ ਕੋਈ ਹੋਰ ਇਸ ਤੋਂ ਵੱਡਾ ਸੰਘਰਸ਼ ਕਰਨਾ ਪਿਆ ਤੇ ਬਹੁਜਨ ਸਮਾਜ ਪਾਰਟੀ ਸਟੈਂਡ ਲਏਗੀ। ਧੰਨਵਾਦ ਜੀ।
ਇਹ ਤਮਾਮ ਗੱਲਾਂ ਨੇ ਤੁਸੀਂ ਜੋ ਸੁਣੀਆਂ, ਤੁਹਾਡੇ ਆਪਣੇ ਕੀ ਵਿਚਾਰ ਨੇ?
ਜੈ ਭੀਮ, ਜੈ ਭਾਰਤ। ਪਰਗਨ ਬਿਲਗਾ, ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਇੰਚਾਰਜ Ludhiana. ਅੱਜ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ ਅੰਦਰ ਜਿਹੜੇ ਮੈਮੋਰੰਡਮ ਦਿੱਤੇ ਜਾ ਰਹੇ ਆ ਨਸ਼ਿਆਂ ਦੇ ਖਿਲਾਫ, ਬੇਰੁਜ਼ਗਾਰੀ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਪੂਰੇ ਪੰਜਾਬ ਅੰਦਰ ਜਿਹੜਾ ਮੈਮੋਰੰਡਮ ਦਿੱਤੇ ਜਾ ਰਹੇ ਆ। ਬਹੁਜਨ ਸਮਾਜ ਪਾਰਟੀ ਇਹ ਜਿਹੜਾ ਦੱਸਣਾ ਚਾਹੁੰਦੀ ਲੋਕਾਂ ਨੂੰ, ਕਿਤੇ ਮਹਾਰਿਸ਼ੀ ਵਾਲਮੀਕ ਦਾ ਮੰਦਿਰ ਢਾਇਆ ਜਾਂਦਾ, ਕਿਤੇ ਬਾਬਾ ਜੀਵਨ ਸਿੰਘ ਦੇ ਸਥਾਨ ਨੂੰ ਨੁਕਸਾਨ ਪਹੁੰਚਾਇਆ ਜਾਂਦਾ, ਕਿਤੇ ਬਾਬਾ ਸੰਗਤ ਸਿੰਘ ਦੇ ਗੁਰਦੁਆਰੇ ਨੂੰ ਨੁਕਸਾਨ ਪਹੁੰਚਾਇਆ ਜਾਂਦਾ, ਕਿਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਢਾਇਆ ਜਾਂਦਾ। ਇਹ ਜਿਹੜੀ ਇਦਾਂ ਦੀ ਸਰਕਾਰ ਆ, ਜੇ ਇਹਨਾਂ ਨੂੰ ਧਰਮ ਨਹੀਂ ਚਾਹੀਦਾ, ਇਹਨਾਂ ਨੂੰ ਲੋਕ ਨਹੀਂ ਚਾਹੀਦੇ, ਇਹਨਾਂ ਨੂੰ ਸਕੂਲ ਨਹੀਂ ਚਾਹੀਦੇ, ਹੋਰ ਤਾਂ ਹੋਰ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਇਹ ਸਰਕਾਰ ਖੋਹ ਰਹੀ ਆ। ਉਸ ਤੋਂ ਵੱਧ ਕੀ ਦੱਸੀਏ ਤੁਹਾਨੂੰ, ਪੰਜਾਬ ਦੇ ਅੰਦਰ ਜਿਹੜੀਆਂ ਬਚਦੀਆਂ ਸ਼ਾਮਲਾਟ ਜ਼ਮੀਨਾਂ ਆ, ਇਹ ਸਰਕਾਰ ਉਹਨਾਂ ਨੂੰ ਵੇਚਣ ਦਾ ਵੀ ਮਤਾ ਲੈ ਕੇ ਆਈ ਆ। ਦੱਸੋ, ਜੇ ਹੁਣ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸੈਂਟਰ ਹੋਰ ਲੋਨ ਨਹੀਂ ਦੇ ਰਿਹਾ ਤੇ ਪੰਜਾਬ ਦੀ ਸ਼ਾਮਲਾਟ ਜ਼ਮੀਨ ਨੂੰ ਵੇਚਣ ਦਾ ਪ੍ਰਬੰਧ ਕਰ ਰਹੀ ਪੰਜਾਬ ਸਰਕਾਰ। ਇਹਨਾਂ ਨੇ ਪੰਚਾਇਤਾਂ ਨੂੰ ਕਿਹਾ ਮਤੇ ਪਾਓ, ਅਸੀਂ ਜਿਹੜੀਆਂ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਵੇਚਣੀਆਂ। ਉਹ ਤੁਸੀਂ ਦੱਸੋ ਵੀ ਜੋ ਕਹਿ ਕੇ ਤੁਸੀਂ ਸਰਕਾਰ ਬਣਾਈ ਸੀ, ਕੀ ਤੁਸੀਂ ਉਹ ਕਰ ਰਹੇ ਹੋ? ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਨਸ਼ਿਆਂ ਦਾ ਹੜ੍ਹ ਔਰ ਹੋਰ ਤਾਂ ਹੋਰ ਪੰਜਾਬ ਜਿਹੜਾ ਡੁੱਬਿਆ ਹੋਇਆ, ਲੋਕਾਂ ਦੇ ਘਰ ਘਰ ਢਹਿ ਰਹੇ ਆ, ਲੋਕਾਂ ਦੀਆਂ ਮੱਝਾਂ, ਗਾਈਆਂ, ਪਸ਼ੂ ਮਰ ਰਹੇ ਆ, ਲੋਕ ਜਿਹੜੇ
ਉਹਦੇ ਲਈ ਤਾਂ ਸਰਕਾਰ ਚਲੋ ਆਪਣੇ ਉਪਰਾਲੇ ਕਰ ਹੀ ਰਹੀ ਹੈ, ਲੱਗੇ ਹੋਏ ਨੇ, ਐਨਡੀਆਰਐਫ ਦੀ ਟੀਮ ਵੀ ਲੱਗੀ ਹੋਈ ਹੈ। ਨਾਲ ਹੀ ਅੱਜ ਸਵੇਰੇ ਜਿਹੜੇ 6 ਟਰੱਕ ਮਟੀਰੀਅਲ ਵੀ ਜਿਹੜੇ ਭੇਜੇ ਗਏ ਨੇ, ਜੋ ਫਲੱਡ ਤੋਂ ਰਾਹਤ ਪਹੁੰਚਾਉਣ ਦੇ ਲਈ ਉਹਨਾਂ ਲੋਕਾਂ ਦੇ ਕੰਮ ਆਉਣ ਵਾਲੇ।
ਹੜ੍ਹ ਦੇ ਟਾਈਮ ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਦੂਜੀਆਂ ਸਟੇਟਾਂ ਦੇ ਵਿੱਚ ਪੀਜ਼ੇ ਬਰਗਰ ਦੱਸਦਾ ਕਿਵੇਂ ਖਾਣੇ, ਕਿਵੇਂ ਬਣਾਣੇ ਆ, ਜਦ ਕਿ ਪੰਜਾਬ ਦੇ ਲੋਕ ਅੱਜ ਡੁੱਬ ਰਹੇ ਆ, ਭੁੱਖ ਨਾਲ ਮਰ ਰਹੇ ਆ।
ਕਹਿ ਸਕਦੇ ਹੋ ਉਹਨਾਂ ਨੇ ਤਾਂ ਆਪਣਾ ਹੈਲੀਕਾਪਟਰ ਤੱਕ ਉਹਨਾਂ ਲੋਕਾਂ ਦੇ ਹਵਾਲੇ ਕਰਤਾ, ਉਹਨਾਂ ਆਮ ਜਨਤਾ ਦੇ ਹਵਾਲੇ ਕਰਤਾ।
ਉਹਨਾਂ ਨੇ ਨਹੀਂ ਕਰਤਾ। ਉਹ ਪੰਜਾਬ ਸਰਕਾਰ ਦਾ ਹੈਲੀਕਾਪਟਰ ਜੇ ਉਹ ਕੱਲ ਆ ਕੇ ਅੱਜ ਜਾ ਕੇ ਫੋਟੋ ਖਿਚਾ ਰਿਹਾ, ਉਹਨੂੰ ਜਿਹੜੀ ਕ੍ਰਾਂਤੀ ਨਹੀਂ ਦੱਸਦੇ, ਨਾ ਹੀ ਲੋਕ ਹਿਤੈਸ਼ੀ ਦੱਸਦੇ ਆ। ਇਹ ਸਰਕਾਰ ਜਿਹੜੀ ਨਸ਼ਿਆਂ ਦੀ, ਭ੍ਰਿਸ਼ਟਾਚਾਰ ਦੀ ਔਰ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਤਾਂ ਨਾ ਧਰਮ ਬਚਿਆ, ਨਾ ਜਾਇਦਾਦ ਬਚੀ, ਨਾ ਜਿਹੜਾ ਪੜ੍ਹਾਈ ਬਚੀ, ਨਾ ਦਵਾਈ ਬਚੀ। ਇਸ ਪੰਜਾਬ ਦਾ ਇੰਨਾ ਬੁਰਾ ਹਾਲ ਆ। ਅਸੀਂ ਬਹੁਜਨ ਸਮਾਜ ਪਾਰਟੀ 2027 ਦੇ ਅੰਦਰ ਜਿਹੜਾ ਆਪਣਾ ਰਾਜ ਲਿਆ ਕੇ ਲੋਕਾਂ ਨੂੰ ਇਨਸਾਫ ਦੇਵੇਗੀ, ਲੋਕਾਂ ਨੂੰ ਰੁਜ਼ਗਾਰ ਦੇਵੇਗੀ, ਲੋਕਾਂ ਨੂੰ ਜਿਹੜਾ ਇਲਾਜ ਦੇਵੇਗੀ, ਲੋਕਾਂ ਨੂੰ ਮੁਫਤ ਪੜ੍ਹਾਈ ਦਾ ਪ੍ਰਬੰਧ ਕਰੇਗੀ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।